Hello students, welcome to Study Point 44। ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ETT 994 ਭਰਤੀ ਦੇ ਰਿਗਾਰਡਿੰਗ paper a Punjabi ਦਾ ਦੁਬਾਰਾ ਤੋਂ ਜੋ ਕੰਡਕਟ ਕਰਵਾਇਆ ਜਾ ਰਿਹਾ ਹੈ, ਤਾਂ ਉਸ ਨੂੰ ਟਾਰਗੇਟ ਰੱਖ ਕੇ ਲਗਭਗ top 100+ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆਪਾਂ ਡਿਸਕਸ ਕਰਾਂਗੇ। ਸੋ ਵੀਡੀਓ ਤੇ ਤੁਸੀਂ ਲਾਸਟ ਤੱਕ ਬਣੇ ਰਹਿਣਾ। ਲਗਭਗ ਤੁਹਾਨੂੰ ਵੀ ਪਤਾ ਹੈ, ਪੇਪਰ ਦੇ ਵਿੱਚ 3 ਤੋਂ 4 ਕੁਐਸਚਨ ਜਿਹੜੇ ਤੁਹਾਨੂੰ ਇਸ ਟੌਪਿਕ ਵਿੱਚੋਂ ਦੇਖਣ ਨੂੰ ਮਿਲ ਸਕਦੇ ਨੇ। ਸੋ ਵੀਡੀਓ ਲਾਸਟ ਤੱਕ ਦੇਖਣਾ ਹੈ। ਐਂਡ ਜੇਕਰ ਤੁਸੀਂ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਤਾਂ ਪਲੀਜ਼ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਲਵੋ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਇਸ ਤੋਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਜਿੰਨੇ ਵੀ ਤੁਹਾਡੇ ਕੋਲ WhatsApp group ਨੇ, Telegram group ਹੈ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ। ਐਂਡ ETT 994 ਭਰਤੀ ਦੇ ਰਿਗਾਰਡਿੰਗ paper a Punjabi ਦਾ ਜਿਹੜਾ ਕੰਡਕਟ ਕਰਵਾਇਆ ਜਾ ਰਿਹਾ, ਤਾਂ ਇਸ ਨੂੰ ਟਾਰਗੇਟ ਰੱਖ ਕੇ ਆਪਾਂ ਲਗਭਗ 8 ਤੋਂ 10 ਜਿਹੜੇ ਮੌਕ ਟੈਸਟ ਨੇ ਰੈਡੀ ਕੀਤੇ ਨੇ। ਹਰੇਕ ਟੈਸਟ ਦੇ ਵਿੱਚ ਤੁਹਾਨੂੰ 100 MCQs ਦੇਖਣ ਨੂੰ ਮਿਲਣਗੇ। ਜੇਕਰ ਤੁਸੀਂ ਇਹਨਾਂ ਟੈਸਟਾਂ ਨੂੰ ਬਾਏ ਕਰਨਾ ਚਾਹੁੰਦੇ ਹੋ, ਤਾਂ ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਡਾਇਰੈਕਟ ਕਾਲ ਕਰਨਾ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਤਾਂ ਇਹਨਾਂ ਟੈਸਟਾਂ ਦੇ ਰਿਗਾਰਡਿੰਗ ਸਾਰੀ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ। ਇਸ ਤੋਂ ਇਲਾਵਾ ਆਪਾਂ ਚੈਨਲ ਦੇ ਉੱਪਰ ਹੋਰ ਕਾਫੀ ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ। ਜੇਕਰ ਤੁਸੀਂ ਉਹਨਾਂ ਵੀਡੀਓਜ਼ ਨੂੰ ਨਹੀਂ ਦੇਖਿਆ, ਤਾਂ ਚੈਨਲ ਦੀ ਪਲੇ ਲਿਸਟ ਚੈੱਕ ਕਰਕੇ ਦੇਖੋ, ਉੱਥੇ ਤੁਹਾਨੂੰ ਸਾਰੀਆਂ ਹੀ ਵੀਡੀਓਜ਼ ਮਿਲ ਜਾਣਗੀਆਂ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਜਿਹੜੇ ਤੁਹਾਨੂੰ ਆਪਾਂ ਟੈਸਟ ਪ੍ਰੋਵਾਈਡ ਕਰਾਵਾਂਗੇ, ਠੀਕ ਹੈ, ਇਹਨਾਂ ਟੈਸਟਾਂ ਦੇ ਵਿੱਚ ਜਿਹੜਾ ਸਾਰਾ ਸਿਲੇਬਸ ਹੈ ਉਹ ਕਵਰ ਕੀਤਾ ਹੋਇਆ ਤੁਹਾਨੂੰ ਮਿਲੇਗਾ, Punjabi vyakaran the we and Punjabi sahit ਦਾ ਵੀ। ਮੈਂ ਤੁਹਾਨੂੰ ਗਰੰਟੀ ਦੇ ਸਕਦਾ ਕਿ ਜੇਕਰ ਤੁਸੀਂ ਇਹ ਟੈਸਟ ਲਗਾ ਕੇ ਪੇਪਰ ਵਿੱਚ ਬੈਠਦੇ ਹੋ, ਤਾਂ ਜਿਹੜਾ ਤੁਹਾਡਾ paper a Punjabi ਵਾਲਾ ਹੈ ਉਹ ਆਸਾਨੀ ਦੇ ਨਾਲ ਜਿਹੜਾ ਕੁਆਲੀਫਾਈ ਹੋ ਜਾਵੇਗਾ। ਸੋ ਇਹਨਾਂ ਟੈਸਟਾਂ ਨੂੰ ਤੁਸੀਂ ਭੁੱਲ ਕੇ ਵੀ ਨਹੀਂ ਛੱਡਣਾ। ਸੋ ਇਸ ਦੇ ਨਾਲ ਹੀ ਅੱਜ ਦੀ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ, ਤਾਂ ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਹਾਂਜੀ, ਫਸਟ ਆਪਣੇ ਕੋਲ ਦਿੱਤਾ ਹੈ, ਜਿਹੜਾ ਦਿਲ ਖੋਲ ਕੇ ਦਾਨ ਕਰੇ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ, ਉਦਾਰ ਚਿੱਤ। ਨੈਕਸਟ ਆਪਣੇ ਕੋਲ ਹੈ, ਜਿਸ ਨੂੰ ਸਹਾਰਿਆ ਨਾ ਜਾ ਸਕੇ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ, ਅਸਹਿ। ਨੈਕਸਟ, ਜਿਸ ਨੂੰ ਕੱਟਿਆ ਨਾ ਜਾ ਸਕੇ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ, ਆਕੱਟ। ਇਸ ਤੋਂ ਇਲਾਵਾ ਇੱਕ ਆਪਣਾ ਟੈਲੀਗ੍ਰਾਮ ਗਰੁੱਪ ਹੈਗਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਪ੍ਰੋਵਾਈਡ ਕਰਾ ਦਿੱਤੀ ਗਈ ਹੈ। ਸੋ ਉਸ ਨੂੰ ਤੁਸੀਂ ਜਰੂਰ ਜੁਆਇਨ ਕਰ ਲੈਣਾ। ਉੱਥੇ ਇਸ ਦੀ ਜਿਹੜੀ PDF ਹੈ ਤੁਹਾਨੂੰ ਆਪਾਂ ਪ੍ਰੋਵਾਈਡ ਕਰਾ ਦਾਂਗੇ ਐਂਡ ਉੱਥੇ ਤੁਸੀਂ ਡਿਸਕਸ਼ਨ ਵਗੈਰਾ ਵੀ ਕਰ ਸਕਦੇ ਹੋ ਐਂਡ ਕੁਇਜ਼ ਵੀ ਉੱਥੇ ਚਲਾਈ ਜਾਂਦੀ ਹੈ ਆਪਣੇ ਗਰੁੱਪ ਦੇ ਵਿੱਚ। ਸੋ ਗਰੁੱਪ ਨੂੰ ਤੁਸੀਂ ਜਰੂਰ ਜੁਆਇਨ ਕਰਨਾ ਹੈ।
ਨੈਕਸਟ, ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨਾ ਜਾਣੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਕਿਰਤਘਨ। ਜਿਹੜਾ ਕਿਸੇ ਦੀ ਕੀਤੀ ਨੇਕੀ ਜਾਣੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕ੍ਰਿਤਘ। ਨੈਕਸਟ, ਉਹ ਪਾਠ ਜੋ ਆਰੰਭ ਤੋਂ ਲੈ ਕੇ ਅੰਤ ਤੀਕ ਅਰੁਕ ਕੀਤਾ ਜਾਏ ਤਾਂ ਉਸ ਨੂੰ ਕਿਹਾ ਜਾਂਦਾ ਹੈ ਅਖੰਡ ਪਾਠ। ਠੀਕ ਹੈ, ਤਾਂ ਹੁਣ ਆਪਾਂ ਨੈਕਸਟ ਮੂਵ ਕਰਦੇ ਹਾਂ। ਹਾਂਜੀ, ਉਹ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਹਨ ਤਾਂ ਉਸ ਨੂੰ ਨਾਮ ਦਿੱਤਾ ਜਾਂਦਾ ਹੈ ਅਖਾੜਾ। ਕੀ ਨਾਮ ਦਿੱਤਾ ਜਾਂਦਾ ਹੈ? ਅਖਾੜਾ। ਇਹ ਆਪਣਾ ਪਾਰਟ 1 ਰਹੇਗਾ। ਲਗਭਗ 100 ਦੇ ਕਰੀਬ ਤੁਹਾਨੂੰ ਹੋਰ ਜਿਹੜੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਰਵਾਏ ਜਾਣਗੇ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਆਪਣੇ ਕੋਲ ਹੈ, ਜਿਸ ਨੂੰ ਕਿਸੇ ਵੀ ਚੀਜ਼ ਦਾ ਗਿਆਨ ਨਾ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਗਿਆਨੀ। ਜਿਸ ਨੂੰ ਹਰ ਚੀਜ਼ ਦਾ ਗਿਆਨ ਹੋਵੇ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਗਿਆਨੀ। ਜਿਸ ਨੂੰ ਜਿੱਤਿਆ ਨਾ ਜਾ ਸਕੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਜਿੱਤ। ਜਿਹੜਾ ਕਦੀ ਨਾ ਥੱਕੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਣਥੱਕ। ਜਿਹੜਾ ਅਣਖ ਰੱਖਦਾ ਹੋਵੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਣਖੀਲਾ। ਜਿਹੜਾ ਦਿਲ ਦੀਆਂ ਜਾਣੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅੰਤਰਜਾਮੀ। ਜਿਹੜਾ ਕਦੀ ਨਾ ਟੁੱਟੇ ਤਾਂ ਉਸ ਨੂੰ ਕਿਹਾ ਜਾਂਦਾ ਅਟੁੱਟ। ਨੈਕਸਟ, ਹਾਂਜੀ, ਜਿਹੜਾ ਨਾ ਦਿਖੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਦਿੱਖ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਤਾਂ ਪਲੀਜ਼ ਲਾਈਕ ਕਰ ਦਿਓ ਐਂਡ ਸ਼ੇਅਰ ਨਹੀਂ ਹੁਣ ਤੱਕ ਕੀਤਾ ਤਾਂ ਸ਼ੇਅਰ ਵੀ ਜ਼ਰੂਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਹੈ। ਜਿਹੜਾ ਅਫੀਮ ਖਾਏ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਫੀਮੀ। ਜਿਹੜਾ ਕਦੀ ਵੀ ਕੋਈ ਗਲਤੀ ਨਾ ਕਰੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਭੁੱਲ। ਜਿਸ ਨੂੰ ਮੇਟਿਆ ਨਾ ਜਾ ਸਕੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਮਿੱਟ। ਜਿਸ ਨੂੰ ਮਿਣਿਆ ਨਾ ਜਾ ਸਕੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਮਿੱਤ। ਜਿਸ ਨੂੰ ਮੋੜਿਆ ਨਾ ਜਾ ਸਕੇ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਮੋੜ। ਠੀਕ ਹੈ, ਜਿਹੜਾ ਰੁਕ ਨਾ ਸਕੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਰੁਕ। ਜਿਸ ਨੂੰ ਜਾਣਿਆ ਨਾ ਜਾ ਸਕੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਆਲਕ। ਆ ਬਹੁਤ ਜ਼ਿਆਦਾ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਸੋ ਧਿਆਨ ਵਿੱਚ ਤੁਸੀਂ ਜ਼ਰੂਰ ਰੱਖਿਓ। ਜਿਹੜੇ ਤੁਹਾਨੂੰ ਦੇਖਣ ਨੂੰ ਡਿਫਿਕਲਟ ਲੱਗ ਰਹੇ ਹਨ ਤਾਂ ਪਲੀਜ਼ ਉਹਨਾਂ ਨੂੰ ਤੁਸੀਂ ਨੋਟ ਜ਼ਰੂਰ ਕਰਨਾ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਨੋਟ ਕਰ ਲੈਂਦੇ ਤਾਂ ਭੁੱਲਣ ਦੀ ਪੋਸਿਬਿਲਿਟੀ ਵੀ ਘੱਟ ਜਾਂਦੀ ਹੈ। ਸੋ ਪਲੀਜ਼ ਨੋਟ ਤੁਸੀਂ ਜ਼ਰੂਰ ਕਰ ਲੈਣਾ। ਨੈਕਸਟ ਆਪਣਾ ਹੈਗਾ, ਹਾਂਜੀ, ਉਹ ਜ਼ਖਮ ਜੋ ਅਜੇ ਕੱਚਾ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਅੱਲਾ। ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਜਿਹੜੇ ਥੋੜੇ ਡਿਫਰੈਂਟ ਜਿਹੇ ਬੰਦੇ ਆ ਤਾਂ ਉਹਨਾਂ ਨੂੰ ਧਿਆਨ ਵਿੱਚ ਜ਼ਰੂਰ ਰੱਖਿਓ। ਨੈਕਸਟ, ਜਿਹੜਾ ਸੁਭਾਅ ਵਜੋਂ ਮਸਤ ਮਲੰਗ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਲਬੇਲਾ। ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਹਾਂਜੀ, ਜਿਸ ਨੂੰ ਕਿਸੇ ਗੱਲ ਦਾ ਤਜਰਬਾ ਨਾ ਹੋਵੇ ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਅੱਲੜ। ਠੀਕ ਹੈ, ਇਹ ਵੀ ਪੁਆਇੰਟ ਧਿਆਨ ਵਿੱਚ ਰੱਖਿਓ। ਜਿਸ ਨੂੰ ਰੱਬ ਤੇ ਵਿਸ਼ਵਾਸ ਹੋਵੇ ਆਸਤਕ, ਤੇ ਜਿਸ ਨੂੰ ਰੱਬ ਤੇ ਵਿਸ਼ਵਾਸ ਨਾ ਹੋਵੇ ਤਾਂ ਉਸ ਨੂੰ ਕਿਹਾ ਜਾਂਦਾ ਨਾਸਤਕ। ਇਹ ਤਾਂ ਆਪਾਂ ਜਿਹੜੀਆਂ ਛੋਟੀਆਂ ਆਪਣੀਆਂ ਆਪਣੀਆਂ ਕਲਾਸਾਂ ਸੀਗੀਆਂ ਤਾਂ ਉਹਦੇ ਵਿੱਚ ਵੀ ਪੜ੍ਹਿਆ ਹੋਣਾ, ਬਹੁਤ ਸਿੰਪਲ ਹੈ। ਨੈਕਸਟ ਆਪਣਾ ਕੁਐਸਚਨ ਹੈਗਾ, ਜਿਹੜਾ ਸਦਾ ਚੜ੍ਹਦੀਆਂ ਕਲਾਂ ਵਿੱਚ ਰਹੇ ਤਾਂ ਉਸ ਨੂੰ ਕਿਹਾ ਜਾਂਦਾ ਹੈ ਆਸ਼ਾਵਾਦੀ, ਯਾਨੀ ਕਿ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਆਸ਼ਾਵਾਦੀ। ਤੇ ਜਿਹੜਾ ਸਦਾ ਢਹਿੰਦੀਆਂ ਕਲਾਂ ਵਿੱਚ ਰਹੇ, ਠੀਕ ਹੈ, ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਨਿਰਾਸ਼ਾਵਾਦੀ। ਨੈਕਸਟ, ਜਿਹੜਾ ਕਿਸੇ ਕਾਨੂੰਨ ਦੀ ਪਰਵਾਹ ਨਾ ਕਰੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਆਕੀ। ਤਾਂ ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਸੋ ਧਿਆਨ ਵਿੱਚ ਤੁਸੀਂ ਜ਼ਰੂਰ ਰੱਖਣਾ ਹੈ। ਜਿਹੜੇ ਥੋੜੇ ਜਿਹੇ ਡਿਫਰੈਂਸ ਹੈਗੇ ਆ, ਡਿਫਰੈਂਟ ਹੈਗੇ ਆ, ਤਾਂ ਉਹ ਜ਼ਿਆਦਾ ਮਹੱਤਵਪੂਰਨ ਹੈਗੇ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਨੈਕਸਟ ਆਪਣਾ ਹੈਗਾ, ਆਪਣੇ ਆਪ ਨੂੰ ਮਾਰ ਲੈਣਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਆਤਮਘਾਤ। ਉਹ ਪੁਸਤਕ ਜਿਸ ਲਿਖਾਰੀ ਵੱਲੋਂ ਉਸ ਦੀ ਆਪਣੀ ਜੀਵਨੀ ਲਿਖੀ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਆਤਮ ਕਥਾ ਜਾਂ ਸਵੈ ਜੀਵਨੀ। ਉਹ ਗੱਲ ਜਿਹੜੀ ਆਪਣੇ ਆਪ ਬੀਤੀ ਹੋਈ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਆਪ ਬੀਤੀ ਜਾਂ ਹੱਡ ਬੀਤੀ। ਉਹ ਗੱਲ ਜਿਹੜੀ ਦੁਨੀਆ ਨਾਲ ਬੀਤੀ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਜੱਗ ਬੀਤੀ। ਜਦ ਮੀਂਹ ਦੀ ਘਾਟ ਹੋ ਜਾਵੇ ਤਾਂ ਉਦੋਂ ਇੱਕ ਸ਼ਬਦ ਵਰਤਿਆ ਜਾਂਦਾ ਹੈ ਔੜ ਜਾਂ ਸੋਕਾ। ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਹਾਂਜੀ, ਜਿਸ ਦੀ ਕੋਈ ਔਲਾਦ ਨਾ ਹੋਵੇ, ਇਹ ਮਹੱਤਵਪੂਰਨ ਹੈ, ਔਂਤਰਾ। ਐਂਡ ਜਿਸ ਦੀ ਕੋਈ ਔਲਾਦ ਹੋਵੇ ਤਾਂ ਉਸ ਨੂੰ ਕਿਹਾ ਜਾਂਦਾ ਹੈ ਸੌਂਤਰਾ। ਸੋ ਦੋਨੋਂ ਹੀ ਧਿਆਨ ਵਿੱਚ ਜ਼ਰੂਰ ਰੱਖਿਓ। ਨੈਕਸਟ, ਜਿਹੜਾ ਬਹੁਤੀਆਂ ਕੌਮਾਂ ਜਾਂ ਦੇਸ਼ਾਂ ਦਾ ਸਾਂਝਾ ਹੋਵੇ ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅੰਤਰਰਾਸ਼ਟਰੀ ਜਾਂ ਕੌਮਾਂਤਰੀ। ਠੀਕ ਹੈ, ਧਿਆਨ ਵਿੱਚ ਤੁਸੀਂ ਜ਼ਰੂਰ ਰੱਖਣਾ ਹੈ। ਜੀ, ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗਦੀ ਹੁੰਦੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਆ ਕਰੋ ਐਂਡ ਲਾਈਕ ਕਰਨ ਦੇ ਨਾਲ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਤੁਸੀਂ ਜ਼ਰੂਰ ਕਰਿਆ ਕਰੋ, ਕਿਉਂਕਿ ਮਿਹਨਤ ਕਾਫੀ ਲੱਗਦੀ ਹੈ ਬਣਾਉਣ ਦੇ ਉੱਪਰ, ਸੋ ਸ਼ੇਅਰ ਕਰਨਾ ਤੁਹਾਡੀ ਵੀ ਇੱਕ ਡਿਊਟੀ ਹੈ। ਨੈਕਸਟ, ਜਿਸ ਨੇ ਧਰਮ ਹਿੱਤ ਜਾਨ ਦਿੱਤੀ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸ਼ਹੀਦ। ਉਹ ਇਸਤਰੀ ਜੋ ਪਤੀ ਨਾਲ ਸੜ ਕੇ ਮਰੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਤੀ। ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਪਤਾਹਿਕ। ਠੀਕ ਹੈ, ਸੱਪ ਦਾ ਬੱਚਾ ਸਪੋਲੀਆ, ਠੀਕ ਹੈ, ਤੇ ਸੱਪ ਆਵੇਗਾ, ਸੱਪ ਦਾ ਬੱਚਾ ਸਪੋਲੀਆ। ਨੈਕਸਟ, ਜਿਹੜੇ ਇੱਕ ਸਮੇਂ ਹੋਣ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਮਕਾਲੀ, ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਜਿਹੜਾ ਸਮਾਜ ਦੀ ਸ਼ਕਤੀ ਨੂੰ ਸਭ ਤੋਂ ਉੱਤਮ ਮੰਨੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਮਾਜਵਾਦੀ। ਨੈਕਸਟ, ਜਿਹੜਾ ਸਮਾਜ ਵਿੱਚ ਹਰ ਤਰ੍ਹਾਂ ਦੀ ਬਰਾਬਰੀ ਚਾਹੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਾਮਵਾਦੀ। ਦੋਵਾਂ ਦੇ ਵਿੱਚ ਡਿਫਰੈਂਸ ਹੈਗਾ। ਜਿਹੜਾ ਸਮਾਜ ਦੀ ਸ਼ਕਤੀ ਨੂੰ ਸਭ ਤੋਂ ਉੱਤਮ ਮੰਨੇ ਉਹਦੇ ਲਈ ਸਮਾਜਵਾਦੀ ਸ਼ਬਦ ਵਰਤਿਆ ਜਾਂਦਾ ਹੈ ਤੇ ਜਿਹੜਾ ਸਮਾਜ ਵਿੱਚ ਹਰ ਤਰ੍ਹਾਂ ਦੀ ਬਰਾਬਰੀ ਚਾਹੇ ਉਹਦੇ ਲਈ ਵਰਤਿਆ ਜਾਂਦਾ ਸਾਮਵਾਦੀ। ਧਿਆਨ ਵਿੱਚ ਜ਼ਰੂਰ ਰੱਖਿਓ। ਜਿਸ ਵਿੱਚ ਨਵੀਆਂ ਤੇ ਉਸਾਰੂ ਰੁਚੀਆਂ ਹੋਣ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਅਗਰਗਾਮੀ। ਇਹ ਵੀ ਜਿਹੜਾ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਨੈਕਸਟ, ਹਾਂਜੀ, ਜਿਸ ਵਿੱਚ ਸਭ ਸ਼ਕਤੀਆਂ ਹੋਣ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਰਬ ਸ਼ਕਤੀਮਾਨ ਜਾਂ ਸਰਵ ਸ਼ਕਤੀਮਾਨ। ਜਦ ਸਾਰਿਆਂ ਦੀ ਇੱਕ ਰਾਏ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਰਬ ਸੰਮਤੀ। ਜਿਸ ਨੂੰ ਹਰ ਗੱਲ ਦਾ ਪਤਾ ਹੋਵੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਰਬ ਗਿਆਤਾ। ਜਿਹੜਾ ਸਭ ਕੁਝ ਖਾ ਜਾਣ ਵਾਲਾ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਰਬ ਪੱਖੀ। ਜਿਹੜਾ ਹਰ ਥਾਂ ਪਾਇਆ ਜਾਵੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਰਬ ਵਿਆਪਕ। ਸੋਨੇ ਚਾਂਦੀ ਦਾ ਵਪਾਰ ਕਰਨ ਵਾਲਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਰਾਫ। ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਹੀਰੇ ਜਵਾਹਰਾਤ ਦਾ ਵਪਾਰ ਕਰਨ ਵਾਲਾ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਜੌਹਰੀ। ਲੋਕਾਂ ਨੂੰ ਵਿਆਹ ਤੇ ਰੁਪਇਆ ਦੇਣ ਵਾਲਾ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸ਼ਾਹ। ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਨੈਕਸਟ ਆਪਾਂ ਮੂਵ ਕਰਦੇ ਹਾਂ। ਜੋ ਵਿਆਜ ਤੇ ਰੁਪਇਆ ਲਏ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਾਮੀ। ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਜਿਹੜੇ ਥੋੜੇ ਅਲੱਗ ਬੰਦੇ ਆ, ਥੋੜੇ ਜਿਹੇ ਡਿਫਰੈਂਟ ਹੈਗੇ ਆ ਦੂਜਿਆਂ ਨਾਲੋਂ, ਤਾਂ ਉਹ ਜ਼ਿਆਦਾ ਮਹੱਤਵਪੂਰਨ ਰਹਿਣਗੇ। ਉਹ ਥਾਂ ਜਿਹੜੀ ਸਾਰੇ ਪਿੰਡ ਦੀ ਸਾਂਝੀ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸ਼ਾਮਲਾਟ। ਉਹ ਰਾਜ ਪ੍ਰਬੰਧ ਜਿਸ ਵਿੱਚ ਦੂਜਿਆਂ ਤੇ ਹਕੂਮਤ ਕੀਤੀ ਜਾਏ ਤਾਂ ਉਸ ਨੂੰ ਕਿਹਾ ਜਾਂਦਾ ਸਾਮਰਾਜ। ਦੂਜਿਆਂ ਨੂੰ ਅਧੀਨ ਰੱਖ ਕੇ ਰਾਜ ਕਰਨ ਵਾਲਾ ਸਾਮਰਾਜੀ। ਠੀਕ ਹੈ। ਉਹ ਰਾਜ ਪ੍ਰਬੰਧ ਜਿਸ ਵਿੱਚ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧ ਰਾਜ ਕਰਨ ਤਾਂ ਉਸ ਨੂੰ ਕਿਹਾ ਜਾਂਦਾ ਹੈ ਲੋਕ ਰਾਜ। ਠੀਕ ਹੈ। ਤਿੰਨੋਂ ਹੀ ਅਲੱਗ-ਅਲੱਗ ਨੇ, ਸੋ ਧਿਆਨ ਵਿੱਚ ਜ਼ਰੂਰ ਰੱਖਿਓ। ਜੇਕਰ ਤੁਸੀਂ ਕਨਫਿਊਜ਼ ਹੋ ਪਾ ਰਹੇ ਹੋ ਤਾਂ ਪਲੀਜ਼ ਇਹਨਾਂ ਨੂੰ ਨੋਟ ਤੁਸੀਂ ਜ਼ਰੂਰ ਕਰਨਾ, ਚਾਹੇ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਉਹ ਥਾਂ ਜਿੱਥੇ ਮੁਰਦਿਆਂ ਨੂੰ ਦਬਾਇਆ ਜਾਵੇ ਤਾਂ ਉਸ ਨੂੰ ਕਿਹਾ ਜਾਂਦਾ ਹੈ ਸਿਵੇ, ਮੜੀਆਂ ਜਾਂ ਸ਼ਮਸ਼ਾਨ ਭੂਮੀ। ਉਹ ਥਾਂ ਜਿੱਥੇ ਮੁਰਦਿਆਂ ਨੂੰ ਦਬਾਇਆ ਜਾਵੇ, ਸੌਰੀ, ਇੱਥੇ ਆਪਣੇ ਕੋਲ ਦਬਾਇਆ ਨਹੀਂ ਆਵੇਗਾ, ਇੱਥੇ ਆਵੇਗਾ ਸਾੜਿਆ ਜਾਵੇ। ਠੀਕ ਹੈ। ਉਹ ਥਾਂ ਜਿੱਥੇ ਮੁਰਦਿਆਂ ਨੂੰ ਸਾੜਿਆ ਜਾਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸਿਵੇ, ਮੜੀਆਂ ਜਾਂ ਸ਼ਮਸ਼ਾਨ ਭੂਮੀ। ਉਹ ਥਾਂ ਜਿੱਥੇ ਮੁਰਦਿਆਂ ਨੂੰ ਦਬਾਇਆ ਜਾਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਕਬਰਸਤਾਨ। ਠੀਕ ਹੈ। ਦੋਨੋਂ ਅਲੱਗ-ਅਲੱਗ ਨੇ, ਧਿਆਨ ਵਿੱਚ ਜ਼ਰੂਰ ਰੱਖਿਓ। ਆਪਣਾ ਉੱਲੂ ਸਿੱਧਾ ਕਰਨ ਵਾਲਾ ਸਵਾਰਥੀ, ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਨੈਕਸਟ, ਗੁੱਝੇ ਭੇਦਾਂ ਨੂੰ ਲੱਭਣ ਵਾਲਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸੂਈਆ। ਕਿਹੜਾ? ਸੂਈਆ। ਨੈਕਸਟ, ਕਿਤਾਬਾਂ ਦੀ ਲਿਸਟ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸੂਚੀ ਪੱਤਰ। ਨੈਕਸਟ, ਲੜਾਈ ਵਿੱਚ ਨਿਡਰਤਾ ਨਾਲ ਲੜਨ ਵਾਲਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸੂਰਮਾ। ਠੀਕ ਹੈ, ਜਾਂ ਬਹਾਦਰ ਵੀ ਆਪਾਂ ਕਹਿ ਸਕਦੇ ਹਾਂ। ਉਹ ਆਦਮੀ ਜੋ ਬਿਨਾਂ ਕੁਝ ਲਏ ਸੇਵਾ ਕਰੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸੇਵਾਦਾਰ। ਪਤੀ ਦੀ ਵਿਆਹੀ ਹੋਈ ਦੂਜੀ ਤੀਵੀਂ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਸੌਂਕਣ। ਕਿਸੇ ਖਾਸ ਆਦਮੀ ਕੋਲੋਂ ਮਿਲਣ ਵਾਲੀ ਮੱਝ ਜਾਂ ਗਊ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਹੱਥਲ। ਬਹੁਤ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ।
ਨੈਕਸਟ, ਉਹ ਜਿਸ ਨੂੰ ਸਭ ਪਿਆਰ ਕਰਨ, ਠੀਕ ਹੈ, ਉਹ ਆਦਮੀ ਜਿਸ ਨੂੰ ਸਭ ਪਿਆਰ ਕਰਨ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹਰਮਨ ਪਿਆਰਾ। ਬਹੁਤ ਸਿੰਪਲ ਹੈ। ਜਿਹੜਾ ਲੋਕਾਂ ਤੇ ਜ਼ੁਲਮ ਕਰੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਹੰਸਿਆਰਾ। ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਨੈਕਸਟ, ਜੋ ਉੱਨਤੀ ਕਰਨ ਵਾਲਾ ਹੋਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਹੋਣਹਾਰ। ਸੋਨੇ ਨੂੰ ਪਰਖਣ ਵਾਲਾ ਪੱਥਰ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਕਸਵੱਟੀ ਜਾਂ ਕਸੌਟੀ। ਬਹੁਤ ਮਹੱਤਵਪੂਰਨ ਹੈ, ਦੋਨੋਂ ਹੀ ਮਹੱਤਵਪੂਰਨ ਰਹਿਣਗੇ, ਉੱਪਰ ਵਾਲਾ ਵੀ ਐਂਡ ਸੋਨੇ ਨੂੰ ਪਰਖਣ ਵਾਲਾ ਪੱਥਰ, ਤਾਂ ਇਹ ਵੀ ਮਹੱਤਵਪੂਰਨ ਰਹੇਗਾ। ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕਸਵੱਟੀ ਜਾਂ ਕਸੌਟੀ। ਧਾਰਮਿਕ ਪੱਖਪਾਤ ਕਰਨ ਵਾਲਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕੱਟੜ। ਜਿਹੜਾ ਪੈਸੇ ਨਾ ਖਰਚੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕੰਜੂਸ ਜਾਂ ਸੂਮ। ਜਿਹੜਾ ਕੰਮ ਤੋਂ ਜੀ ਚੁਰਾਵੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕੰਮ ਚੋਰ, ਠੀਕ ਹੈ। ਜਿਹੜਾ ਕੋਈ ਵੀ ਕੰਮ ਨਾ ਕਰੇ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਵਿਹਲੜ ਜਾਂ ਨਿਕੰਮਾ। ਜਿਹੜਾ ਸ਼ਕਲੋਂ ਭੈੜਾ ਹੋਵੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਕਰੂਪ ਜਾਂ ਰੂਪਹੀਨ। ਜਿਹੜਾ ਸ਼ਕਲੋਂ ਸੋਹਣਾ ਹੋਵੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਸੂਪ ਜਾਂ ਰੂਪਵਾਨ। ਉਹ ਧਰਤੀ ਜਿਸ ਵਿੱਚ ਸ਼ੋਰਾ ਹੋਵੇ ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਕੱਲਰ। ਇਹ ਵੀ ਜ਼ਿਆਦਾ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਸੋ ਧਿਆਨ ਵਿੱਚ ਜ਼ਰੂਰ ਰੱਖਿਓ। ਨੈਕਸਟ, ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਉਹ ਧਰਤੀ ਜੋ ਰੇਤਲੀ ਹੋਵੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਮੈਲਾ, ਠੀਕ ਹੈ। ਨੈਕਸਟ, ਹੱਥੀਂ ਕੰਮ ਕਰਕੇ ਰੋਟੀ ਖਾਣ ਵਾਲਾ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕਿਰਤੀ। ਵੇਹਲੀਆਂ ਖਾਣ ਵਾਲਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਵਿਹਲੜ। ਉਹ ਕੁੜੀ ਜਿਸ ਦਾ ਪਤੀ ਨਿੱਕੀ ਉਮਰ ਵਿੱਚ ਮਰ ਗਿਆ ਹੋਵੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਬਾਲ ਵਿਧਵਾ, ਠੀਕ ਹੈ, ਬਾਲ ਵਿਧਵਾ। ਜੇਕਰ ਇੱਦਾਂ ਕੁਐਸਚਨ ਪੁੱਛ ਲਿਆ ਜਾਵੇ, ਉਹ ਤੀਵੀਂ ਜਿਸ ਦਾ ਪਤੀ ਮਰ ਗਿਆ ਹੋਵੇ ਤਾਂ ਉੱਥੇ ਆਪਾਂ ਇੱਕ ਸ਼ਬਦ ਵਰਤਾਂਗੇ ਵਿਧਵਾ, ਠੀਕ ਹੈ, ਇੱਥੇ ਬਾਲ ਵਿਧਵਾ ਰਹੇਗਾ। ਕਿਤਾਬ ਦਾ ਮਸਾਲਾ ਜਿਹੜਾ ਹੱਥਾਂ ਨਾਲ ਲਿਖਿਆ ਹੋਵੇ ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਖਰੜਾ, ਠੀਕ ਹੈ। ਦੂਜਿਆਂ ਦੇ ਕੰਮਾਂ ਵਿੱਚ ਖਾਮਖਾਹ ਦਖਲ ਦੇਣ ਵਾਲਾ ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕੜਪੈਂਚ, ਠੀਕ ਹੈ, ਕੜਪੈਂਚ। ਇਹ ਵੀ ਮਹੱਤਵਪੂਰਨ ਹੈਗਾ, ਜਿਹੜੇ ਥੋੜੇ ਅਲੱਗ ਜਿਹੇ ਬੰਦੇ ਆ ਤਾਂ ਉਹਨਾਂ ਨੂੰ ਧਿਆਨ ਵਿੱਚ ਜ਼ਰੂਰ ਰੱਖਿਓ। ਬਾਕੀ ਲਗਭਗ 100 ਦੇ ਕਰੀਬ ਤੁਹਾਨੂੰ ਆਪਾਂ ਹੋਰ ਕਰਾਵਾਂਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਉਸ ਵੀਡੀਓ ਨੂੰ ਤੁਸੀਂ ਦੇਖਣਾ ਐਂਡ ਸ਼ੇਅਰ ਵੀ ਕਰਨਾ ਹੈ। ਜਿਸ ਨੇ ਬਾਕੀ ਦੇ ਥੋੜੇ ਚਿਰ ਲਈ ਦੁੱਧ ਦੇਣਾ ਹੋਵੇ, ਹਾਂਜੀ, ਜਿਹੜੀ ਮੱਝ ਜਾਂ ਗਊ ਜਿਸ ਨੇ ਥੋੜੇ ਚਿਰ ਲਈ ਦੁੱਧ ਦੇਣਾ ਹੋਵੇ, ਠੀਕ ਹੈ, ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਖਾਂਗੜ, ਠੀਕ ਹੈ, ਖਾਂਗੜ। ਤਾਂ ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਇਹਨਾਂ ਵਿੱਚੋਂ ਇੱਕ ਕੁਐਸਚਨ ਤੁਹਾਨੂੰ ਪੱਕਾ ਹੀ ਪੇਪਰ 'ਚ ਦੇਖਣ ਨੂੰ ਮਿਲੇਗਾ।
ਦੁੱਧ ਦੇਣ ਵਾਲੀ ਮੈਂਹ ਜਾਂ ਗਊ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਲਵੇਰੀ, ਠੀਕ ਹੈ, ਲਵੇਰੀ। ਨੈਕਸਟ ਆਪਣਾ ਹੈਗਾ, ਉਹ ਮੈਂਹ ਜਾਂ ਗਊ ਜਿਸ ਦੀ ਧਾਰ ਸੌਖੀ ਨਿਕਲੇ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਖਿੱਲ, ਠੀਕ ਹੈ। ਅਕਸਰ ਹੀ ਆਪਣੇ ਪਿੰਡਾਂ ਦੇ ਵਿੱਚ ਮੱਝ ਨੂੰ ਮੈਂਹ ਵੀ ਆਖਿਆ ਜਾਂਦਾ ਹੈ, ਠੀਕ ਹੈ। ਇਸ ਕਰਕੇ ਮੈਂ ਇੱਥੇ ਮੈਂਹ ਮੈਂਸ਼ਨ ਕੀਤਾ ਹੈ। ਮੈਂਹ ਜਾਂ ਗਊ ਜਿਸ ਦੀ ਧਾਰ ਸੌਖੀ ਨਿਕਲੇ, ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਖਿੱਲ, ਠੀਕ ਹੈ। ਉਹ ਮੈਂਹ ਜਾਂ ਗਊ ਜਿਸ ਦੀ ਧਾਰ ਸੌਖੀ ਨਾ ਨਿਕਲ ਸਕੇ, ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕਰੂੜ, ਠੀਕ ਹੈ। ਇਹਨਾਂ ਵਿੱਚ ਇੱਕ ਕੁਐਸਚਨ ਤੁਹਾਨੂੰ ਪੱਕਾ ਹੀ paper 'ਚ ਦੇਖਣ ਨੂੰ ਮਿਲੇਗਾ, ਸੋ ਸਾਰਿਆਂ ਨੂੰ ਤੁਸੀਂ ਨੋਟ ਜ਼ਰੂਰ ਕਰਨਾ ਹੈ। ਤੁਸੀਂ ਕਨਫਿਊਜ਼ ਵੀ ਉੱਥੇ ਹੋ ਸਕਦੇ ਹੋ। ਉਹ ਮੈਂਹ ਜਾਂ ਗਊ ਜਿਹੜੀ ਨਾਗੇ ਪਾ ਕੇ ਦੁੱਧ ਦੇਵੇ, ਤਾਂ ਉਸ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਤੋਕੜ, ਠੀਕ ਹੈ, ਤੋਕੜ। ਉਹ ਮੈਂਹ ਜਾਂ ਗਊ ਜੋ ਹਰ ਸਾਲ ਸੂਏ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਹਰ ਵਰਿਆਈ, ਠੀਕ ਹੈ, ਹਰ ਵਰਿਆਈ। ਸਾਰੇ ਹੀ ਮਹੱਤਵਪੂਰਨ ਨੇ, ਸੋ ਧਿਆਨ ਵਿੱਚ ਜ਼ਰੂਰ ਰੱਖਿਓ। ਜਿਹੜਾ ਬਹੁਤੀਆਂ ਗੱਲਾਂ ਕਰੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਗਾਲੜੀ, ਗਲਾਤੜ ਜਾਂ ਗਲੱਖੜ, ਠੀਕ ਹੈ। ਇਹ ਤਿੰਨੋਂ ਹੀ ਸ਼ਬਦ ਵਰਤੇ ਜਾਂਦੇ ਨੇ। ਜਿਹੜਾ ਛੇਤੀ ਗੁੱਸੇ ਹੋ ਜਾਵੇ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਗੁੱਸੈਲਾ। ਜਿਸ ਚੀਜ਼ ਵਿੱਚ ਗੁਣ ਹੋਣ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਗੁਣਕਾਰੀ, ਠੀਕ ਹੈ। ਜਿਹੜਾ ਨੱਕ ਵਿੱਚੋਂ ਬੋਲੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਗੁਣਗੁਣਾ, ਠੀਕ ਹੈ। ਇਹ ਵੀ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਹਾਂਜੀ, ਨੈਕਸਟ ਆਪਾਂ ਮੂਵ ਕਰਦੇ ਹਾਂ। ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਕਾਣ ਹੋ ਜਾਏ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਘੱਲੂਘਾਰਾ। ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਹਾਂਜੀ, ਕਿਸੇ ਦੇਸ਼ ਦੇ ਲੋਕਾਂ ਦੀ ਆਪਸ ਦੀ ਜੰਗ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਘਰੇਲੂ ਜੰਗ। ਜਿਹੜਾ ਕੇਵਲ ਆਪਣੇ ਮਤਲਬ ਦੀ ਗੱਲ ਸੁਣੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਕੇਸਲਾ। ਨੈਕਸਟ, ਉਹ ਧਰਤੀ ਜੋ ਖੂਹ ਦੇ ਪਾਣੀ ਨਾਲ ਸਿੰਜੀ ਜਾਏ, ਤਾਂ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਚਾਹੀ, ਠੀਕ ਹੈ। ਉਹ ਧਰਤੀ ਜੋ ਖੂਹ ਦੇ ਪਾਣੀ ਨਾਲ ਸਿੰਜੀ ਜਾਏ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਚਾਹੀ। ਨੈਕਸਟ, ਉਹ ਧਰਤੀ ਜੋ ਨਹਿਰੀ ਦੇ ਪਾਣੀ ਨਾਲ ਸਿੰਜੀ ਜਾਏ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਨਹਿਰੀ। ਆਹ ਜ਼ਿਆਦਾ ਮਹੱਤਵਪੂਰਨ ਰਹੇਗਾ, paper 'ਚ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਨੈਕਸਟ, ਉਹ ਪਸ਼ੂ ਜੋ ਰੱਜ ਕੇ ਪੱਠੇ ਚਰੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਚਾਰੂ। ਨੈਕਸਟ, ਜੋ ਜਰਾ ਜਰਾ ਗੱਲਾਂ ਤੇ ਗੁੱਸਾ ਕਰੇ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਚਿੜਚਿੜਾ। ਨੈਕਸਟ, ਉਹ ਆਦਮੀ ਜੋ ਹੱਥ ਨਾਲ ਮੂਰਤਾਂ ਬਣਾਏ, ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ ਚਿੱਤਰਕਾਰੀ। ਠੀਕ ਹੈ, ਸਾਰੇ ਹੀ ਧਿਆਨ ਵਿੱਚ ਰੱਖਿਓ। ਸੋ ਇਹ ਸੀਗੇ ਆਪਣੇ ਕੁਝ ਮਹੱਤਵਪੂਰਨ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਲਗਭਗ ਤੁਹਾਨੂੰ ਇਸ ਵੀਡੀਓ ਵਿੱਚ ਆਪਾਂ 100 ਪਲੱਸ ਕਰਾਏ ਨੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਐਂਡ ਜਿਹੜੇ ਆਪਾਂ ਟੈਸਟ ਰੈਡੀ ਕੀਤੇ ਨੇ, 8 ਤੋਂ 10 ਤੁਹਾਨੂੰ ਟੈਸਟ ਆਪਾਂ ਪ੍ਰੋਵਾਈਡ ਕਰਾਵਾਂਗੇ। ਉਹਨਾਂ ਟੈਸਟਾਂ ਨੂੰ ਲੈਣ ਦੇ ਲਈ ਤੁਸੀਂ ਮੈਨੂੰ ਨੀਚੇ ਦਿੱਤੇ ਗਏ ਨੰਬਰ ਤੇ ਡਾਇਰੈਕਟ ਕਾਲ ਕਰਨਾ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਤਾਂ ਟੈਸਟਾਂ ਦੇ ਰਿਗਾਰਡਿੰਗ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਂਡ ਇੱਕ ਆਪਾਂ ਫੁੱਲ ਮੌਕ ਟੈਸਟ ਵੀ ਰੈਡੀ ਕੀਤਾ ਹੈ, ਉਸ ਦੀ ਵੀਡੀਓ ਅਪਲੋਡ ਕੀਤੀ ਜਾ ਚੁੱਕੀ ਹੈ। ਜੇਕਰ ਤੁਸੀਂ ਉਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦੀ ਪਲੇਲਿਸਟ ਚੈੱਕ ਕਰਕੇ ਦੇਖੋ, ਉੱਥੇ ਤੁਹਾਨੂੰ ਵੀਡੀਓ ਮਿਲ ਜਾਏਗੀ। ਐਂਡ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਲਾਈਕ ਨਹੀਂ ਕੀਤਾ ਤਾਂ ਲਾਈਕ ਵੀ ਤੁਸੀਂ ਜ਼ਰੂਰ ਕਰ ਦਿਓ। ਸੋ ਇਸ ਦੇ ਨਾਲ ਹੀ ਵੀਡੀਓ ਨੂੰ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। Thank you.